ਸੋਚੇ ਤਾਂ ਇਹ ਹੈ ਕਿ ਬੀਜੇਪੀ ਆਰਐਸਐਸ ਨੇ ਫੇਰ ਧਰਮ ਦੇ ਆਧਾਰ ਤੇ ਉ ਉਹ ਇਲੈਕਸ਼ਨ ਲੜ ਰਹੇ ਹੈ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਚੈੱਕ ਨਹੀਂ ਕੀਤਾ ਹੈਗਾ ਕਿਉਂ ਕਰਕੇ ਜਿਹੜਾ ਰਾਮ ਮੰਦਰ ਹੈ ਉਹਦਾ ਪ੍ਰਚਾਰ ਬਹੁਤ ਮੋਦੀ ਸਾਹਿਬ ਤੇ ਬੀਜੇਪੀ ਸਾਰੇ ਕਰ ਰਹੇ ਹੈਗੇ ਆ ਦੂਸਰੀ ਚੀਜ਼ ਹੈ ਜਿਹੜੇ ਮੋਤੇ ਹੈ ਉਹ ਪੰਜਾਬ ਤੇ ਹੈ ਜਿੰਨਾ ਚਿਰ ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਨਹੀਂ ਖੁੱਲਦਾ ਉਹਨਾਂ ਚਿਹਰਾ ਆਪਾਂ ਤਰੱਕੀ ਵਪਾਰ ਦੇ ਵਿੱਚ ਜਾਂ ਵੈਸੇ ਵੀ ਨਹੀਂ ਕਰ ਸਕਦੇ ਹੈਗੇ ਸਾਡੇ ਜਿੰਨੇ ਵਪਾਰੀ ਹੈਗੇ ਹੈ ਸਾਡੇ ਜ਼ਿੰਮੇਦਾਰ ਹੈ ਖੇਤ ਮਜ਼ਦੂਰ ਹੈ ਗਰੀਬ ਆਦਮੀ ਹੈ ਉਹਨਾਂ ਨੂੰ ਫਾਇਦਾ ਬਹੁਤ ਹੋਊਗਾ ਜੇ ਵਪਾਰ ਪਾਕਿਸਤਾਨ ਦੇ ਨਾਲ ਖੁੱਲ ਜੇ ਫੇਰ ਜਿਹੜੇ ਬੇਰੁਜ਼ਗਾਰ ਆਪਣੇ ਨੌਜਵਾਨ ਹੈਗੇ ਹੈ ਉਨਾਂ ਨੂੰ ਵੀ ਰੋਜ਼ੀ ਮਿਲੂਗੀ ਕਿਉਂ ਕਰਕੇ ਟਰੱਕ ਜ਼ਿਆਦਾ ਚੱਲਣਗੇ ਫਿਰ ਜਿਹੜੀ ਟਰੱਕ ਮੈਨੂਫੈਕਚਰਿੰਗ ਮੋਟਰ ਮੈਨੂਫੈਕਚਰਿੰਗ ਇੰਡਸਟਰੀ ਹੈ ਉਨੂੰ ਵੀ ਬਹੁਤ ਫਾਇਦਾ ਹੋਊਗਾ ਕਿ ਇਹ ਉਹ ਵੀ ਵੋਸਤ ਤਖੜੇ ਹੋ ਕੇ ਮੈਨੂਫੈਕਚਰਿੰਗ ਇੰਡਸਟਰੀ ਵਧੂਗੀ ਸੋ ਫਾਇਦਾ ਹੀ ਫਾਇਦਾ ਤੇ ਇਹਦੇ ਉੱਤੇ ਰੋਕ ਨਹੀਂ ਲਾਉਣੀ ਚਾਹੀਦੀ ਕਿਉਂ ਕਰਕੇ ਅਸੀਂ ਸਿੱਖ ਸਮਝਦੇ ਹਾਂ ਕੀ ਸਾਡੀ ਗੱਲ ਸੈਂਟਰ ਦੇ ਵਿੱਚ ਨਹੀਂ ਸੁਣੀ ਜਾਂਦੀ ਹੈਗੀ ਤੇ ਸਿੱਖ ਦੀ ਵੀ ਗੱਲ ਸੁਣਨੀ ਚਾਹੀਦੀ ਹੈ ਜੋ ਕਰਕੇ ਅੱਜ ਅਮੇਤ ਸ਼ਾਹ ਜੀ ਨੇ ਕਿਹਾ ਕਿ ਜਿੰਨਾ ਵੀ ਗ੍ਰਾਂਟ ਸੋਨੀਆ ਜੀ ਨੇ ਦਿੱਤਾ ਮੁਸਲਮਾਨਾਂ ਨੂੰ ਦਿੱਤਾ ਘੱਟ ਗਿਣਤੀਆਂ ਨੂੰ ਦਿੱਤਾ ਹੁਣ ਘੱਟ ਗਿਣਤੀਆਂ ਤਾਂ ਅੱਗੇ ਬਹੁਤ ਗਰੀਬ ਹੈਗੀਆਂ ਤੇ ਉਹਨਾਂ ਨੂੰ ਸਿੱਖਾਂ ਨੂੰ ਵੀ ਮਾਰੀ ਜਾ ਰਹੇ ਹੈ ਦੇਖੋ ਕੈਨੇਡਾ ਦੇ ਵਿੱਚ ਇੰਗਲੈਂਡ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਤੇ ਇੱਥੇ ਪੰਜਾਬ ਦੇ ਵਿੱਚ ਵੀ ਮਾਰ ਦਿੱਤਾ ਹੈਗਾ ਜਿਹੜੇ ਆਦਿਵਾਸੀ ਐ 크ਰਿਸਚੀਅਨਸ ਐ ਉਹਨਾਂ ਨੂੰ ਮਾਰੀ ਜਾਂਦੇ ਐ ਉੱਥੇ ਛੱਤੀਸਗੜ੍ਹ ਦੇ ਵਿੱਚ ਮਣੀਪੁਰ ਦੇ ਵਿੱਚ ਸਾਈਆਂ ਨੂੰ ਮਾਰੀ ਜਾਂਦੇ ਐ ਤਾਂ ਮੇਰਾ ਮਤਲਬ ਐ ਕਿ ਜੇ ਸੋਨੀਆ ਜੀ ਨੇ ਥੋੜਾ ਬਹੁਤਾ ਗ੍ਰਾਂਟ ਮੁਸਲਮਾਨਾਂ ਨੂੰ ਦੇਤਾ ਤਾਂ ਇਹ ਨੈਸ਼ਨਲ ਪੱਧਰ ਤੇ ਉੱਤੇ ਇਹਦਾ ਇਜੈਕਸ਼ਨ ਹੋਮ ਮਿਨਿਸਟਰ ਤੋਂ ਕਿਉਂ ਹੋਇਆ ਇਹਦਾ ਮਤਲਬ ਐ ਕਿ ਇਹ ਘੱਟ ਗਿਣਤੀਆਂ ਨੂੰ ਰਹਿਣ ਦੇਣਾ ਚਾਹੁੰਦੇ ਤੇ ਇਹ ਜਿੱਤ ਕੇ ਤੇ ਇਹ ਕੰਡਿਸ਼ੀਨ ਕਿ ਅਸੀਂ ਇੰਡੀਆ ਦਾ ਨਾਮ ਤਬਦੀਲ ਕਰਕੇ ਭਾਰਤ ਰੱਖ ਦੇਣਾ ਉਸ ਤੋਂ ਬਾਅਦ ਹਿੰਦੂ ਰਾਸ਼ਟਰ ਬਣਾ ਦੇਣਾ ਤਾਂ ਇਹ ਤਾਂ ਬਹੁਤ ਮੁਸ਼ਕਲ ਹੈ ਤੇ ਜਿਹੜਾ ਮੋਤੀ ਸਾਹਿਬ ਨੇ ਇਕਬਾਲ ਕਰ ਲਿਆ ਕਿ ਅਸੀਂ ਨਵੀਂ ਪਾਲਿਸੀ ਦੇ ਮੁਤਾਬਕ ਪਹਿਲਾਂ ਦੁੱਧੇ ਮਲਖੰਡ ਵਿੱਚ ਡੋਸੀਅਰਸ ਭੇਜਦੇ ਸੀ ਕਿ ਕਾਗਜ਼ ਭੇਜਦੇ ਸੀ ਕਿ ਐਕਚੁਅਲੀ ਇਹ ਬੰਦੇ ਸਾਡੇ ਕ੍ਰਿਮੀਨਲਸ ਨੇ ਪਰ ਹੁਣ ਅਸੀਂ ਐ ਨਹੀਂ ਕਰਦੇ ਹੈ ਕਿ ਅਸੀਂ ਸਿੱਧਾ ਉਹਨਾਂ ਨੂੰ ਗੋਲੀ ਮਰਵਾਉਣਾ ਸ਼ੁਰੂ ਕਰਤਾ ਹੈ ਇਹਦਾ ਮਤਲਬ ਹੈ ਕਿ ਮੋਦੀ ਸਾਹਿਬ ਤੇ ਇਹਨਾਂ ਦੀ ਟੀਮ ਨੇ ਫੌਜਦਾਰੀ ਕੀਤੀ ਹੈ ਕਾਨੂੰਨ ਨੂੰ ਤੋੜਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਉੱਤੇ 302 ਦੇ ਕੇਸ ਵੀ ਹੋਣਗੇ ਤੇ ਨਾਲੇ ਜਿਹੜੇ ਇਹਨਾਂ ਨੇ ਬਾਹਰ ਤੇ ਮੁਲਕਾਂ ਵਿੱਚ ਮਾਰੇ ਹੈ ਆਪਣੇ ਹਿੰਦੁਸਤਾਨ ਦਾ ਆਪੀਸੀ ਦਾ ਕਾਨੂੰਨ ਹੈ ਕਿ ਜਿਹੜਾ ਵੀ ਆਪਣੇ ਇੰਡੀਆ ਦਾ ਰਿਸ਼ਤਾ ਕਿਸੇ ਹੋਰ ਮੋਲਕ ਨਾਲ ਖਰਾਬ ਕਰੂਗਾ ਉਹ ਵੀ ਇੱਕ ਜੁਰਮ ਹੈਗਾ ਸੋ ਕੈਨੇਡਾ ਦੇ ਵਿੱਚ ਯੂਕੇ ਤੇ ਅਮਰੀਕਾ ਦੇ ਵਿੱਚ ਜਿਹੜੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਮਾਰਨ ਦੀ ਇਹ ਰਿਸ਼ਤਾ ਇਹਨਾਂ ਨੇ ਇੰਡੀਆ ਦਾ ਬਾਹਰ ਦੇ ਮਿਲਖਾਂ ਅਮਰੀਕਾ ਕੈਨੇਡਾ ਪਾਕਿਸਤਾਨ ਤੇ ਇੰਗਲੈਂਡ ਦੇ ਨਾਲ ਖਰਾਬ ਕੀਤਾ ਇਹ ਵੀ ਇੱਕ ਜੁਰਮ ਹੈ ਤੇ ਇਹਦਾ ਵੀ ਪਰਚਾ ਹੋਊਗਾ ਜਦੋਂ ਅਸੀਂ ਹੁਣ ਇਹਦੇ ਤੇ ਲੱਗਾਂਗੇ ਮਾਨ ਸਰ ਪੰਥ ਨੂੰ ਇਹ ਹੈ ਕਿ ਪਹਿਲੀ ਵਾਰੀ ਹੈ ਖਾਲੀ ਦਲ ਅੰਮਰਸਰ ਨੇ ਜਾਂ ਕਿਸੇ ਵੀ ਪਾਰਟੀ ਨੇ 13 ਦੇ 13 ਮੈਂਬਰ ਜਿਹੜੇ ਸੀਟਾਂ ਹੈਗੀਆਂ ਪੰਜਾਬ ਦੀਆਂ ਅਸੀਂ ਉੱਥੇ ਕੈਂਡੀਡੇਟ ਆਪਣੇ ਖੜੇ ਕਰਤੇ ਆ ਤੇ ਪਹਿਲਾਂ ਕੋਈ ਵੀ ਖਾਲੀ ਪਾਰਟੀ ਚੰਡੀਗੜ੍ਹ ਕਹਿੰਦੇ ਤਾਂ ਸੀਗੇ ਕਿ ਚੰਡੀਗੜ੍ਹ ਪੰਜਾਬ ਦਾ ਹੈ ਪਰ ਉੱਥੇ ਕੈਂਡੀਡੇਟ ਨਹੀਂ ਦਿੰਦੇ ਅਸੀਂ ਲਖਬੀਰ ਸਿੰਘ ਨੂੰ ਕੈਂਡੀਡੇਟ ਦਿੱਤਾ ਹੈਗਾ ਚੰਡੀਗੜ੍ਹ ਤੇ ਲਈ ਫਿਰ ਆਪਾਂ ਗੱਲਾਂ ਕਰਦੇ ਸੀ ਜਿਹੜੇ ਹਰਿਆਣੇ ਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਰਹੇਗੇ ਆ ਉਹ ਪੰਜਾਬ ਦੇ ਵਿੱਚ ਆਉਣ ਪਰ ਉੱਥੇ ਵੀ ਅਸੀਂ ਆਪਣਾ ਕੈਂਡੀਡੇਟ ਨਹੀਂ ਦਿੰਦੇ ਸੀ ਐਤਕੀ ਆਪਾਂ ਨੇ ਕਰਨਾਲ ਵੀ ਕੈਂਡੀਡੇਟ ਦਿੱਤਾ ਤੇ ਇਹੇ ਕੁਰਕ ਖੇਤਰ ਵੀ ਆਪਣਾ ਕੈਂਡੀਡੇਟ ਖੜਾ ਕਰਤਾ ਸੋ ਮੇਰਾ ਮਤਲਬ ਹੈ ਕਿ ਹਰਿਆਣੇ ਚੰਡੀਗੜ੍ਹ ਸਾਰੇ ਪੰਜਾਬ ਦੇ ਵਿੱਚ ਆਪਣੇ ਕੈਂਡੀਡੇਟ ਖੜੇ ਹੋ ਗਏ ਆ ਤੇ ਹੁਣ ਪੰਥ ਦੀ ਮਰਜ਼ੀ ਹੈ ਪੰਜਾਬੀਆਂ ਦੀ ਮਰਜ਼ੀ ਹੈ ਕਿ ਤੁਸੀਂ ਸ਼ਾਨ ਦੇ ਨਾਲ ਪਾਰਲੀਮੈਂਟ ਦੇ ਵਿੱਚ ਆਪਣੀ ਨਮਾਇੰਦਗੀ ਪਹੁੰਚਾਉਣੀ ਹੈ ਕਿ ਨਹੀਂ ਪਹੁੰਚਾਉਣੀ ਕਿ ਫਿਰ ਉਸੇ ਤਰ੍ਹਾਂ ਝੂਠੇ ਬਹਿ ਜਾਂਦੇ ਉੱਤੇ ਰੋਟੀ ਕਪੜਾ ਮਕਾਨ ਇੰਦਰ ਗਾਂਧੀ ਕੈਂਡੀ ਸੀਗੀ ਪੁੱਛ ਲਿਓ ਇਹਨਾਂ ਦੇ ਕੈਂਡੀਡੇਟਸ ਨੂੰ ਕਿ ਉਹਦਾ ਕੀ ਬਣਿਆ ਤੇ ਮੋਦੀ ਸਾਹਿਬ ਕਹਿੰਦੇ ਸੀਗੇ ਹਰੇਕ ਘਰ ਦੇ ਵਿੱਚ ਰੋਜ਼ੀ ਹੋਊਗੀ ਨੌਕਰੀ ਹੋਊਗੀ ਜਿਹਦੇ ਘਰ ਚ ਨੌਕਰੀ ਤਾਂ ਰੋਜ਼ੀ ਹੋਈ ਹੈ ਆਮ ਆਦਮੀ ਪਾਰਟੀ ਕੰਡੈਸੀ ਕਿ ਕੀ ਹੈ ਹਰੇਕ ਬੀਬੀ ਦੇ ਚੜ੍ਹਦੇ ਮਹੀਨੇ ਬੈਂਕ ਦੇ ਵਿੱਚ 1000 ਰੁਪਏ ਜਮ੍ਹਾਂ ਹੋਇਆ ਹੋਊਗਾ ਉਹ ਕਿੱਤੇ ਹੋਇਆ ਮੇਰਾ ਮਤਲਬ ਇਹੋ ਜਿਹੜੇ ਇਹਨਾਂ ਨੇ ਵੈਧ ਕੀਤੇ ਹੈ ਵੋਟਾਂ ਲਈਆਂ ਹਿੰਦੁਸਤਾਨ ਦੇ ਉੱਤੇ ਰਾਜ ਕੀਤਾ ਹੈ ਇਹਨਾਂ ਝੂਠ ਬੋਲ ਕੇ ਇਹਨਾਂ ਦਾ ਵੀ ਤਾਂ ਪੁੱਛਣਾ ਚਾਹੀਦਾ ਕਿ ਇਹਦਾ ਕੀ ਮਤਲਬ ਹੈ ਕਿ ਤੁਸੀਂ ਤੇ ਇਲੈਕਸ਼ਨ ਕਮਿਸ਼ਨ ਹੈ ਤੇ ਕਿਉਂ ਨਹੀਂ ਐਕਸ਼ਨ ਲੈ ਰਹੀ ਕਿ ਇਹ ਝੂਠੇ ਵੈਧ ਕਰਦੇ ਆ ਤੇ ਇੰਨਾਂ ਦੇ ਪਰਚੇ ਕਿਉਂ ਨਹੀਂ ਕੈਂਸਲ ਕਰਦੇ ਇਲੈਕਸ਼ਨ ਦੇ ਕਿ ਇਹ ਲੋਕ ਪਾਰਟੀਆਂ ਜਿਹੜੇ ਝੂਠੇ ਵਾਅਦੇ ਕਰਦੀਆਂ ਵੋਟਾ ਹਾਸਲ ਕਰਕੇ ਹਿੰਦੁਸਤਾਨ ਦੇ ਉੱਤੇ ਰਾਜ ਕਰਦੀਆਂ ਇਹ ਬਿਲਕੁਲ ਗਲਤ ਕਰਦਾ